ਚੌਵੀ ਤਰੀਕ, ਦਿਨ ਸ਼ਨੀਵਾਰ, ਦੋ ਹਜ਼ਾਰ ਛੱਬੀ। ਲੱਗੀਆਂ ਨੇ ਰੌਣਕਾਂ ਰੋਡ ਦੇ ਉੱਤੇ। ਆਪਾਂ ਆ ਗਏ ਆਪਣੀ ਡਿਊਟੀ। ਕੱਲ੍ਹ ਦਾ ਮੀਂਹ ਪਿਆ ਹੋਇਆ, ਬਹੁਤ ਗੰਦ ਪਿਆ। ਤੇ ਕਰਦੇ ਆ ਕੰਮ ਸ਼ੁਰੂ, ਚੱਕਦੇ ਆ ਸ਼ਟਰ। ਓਹੋ, ਸਮਾਨ ਕੱਢਦੇ ਆ ਬਾਹਰ। ਬੋਰਡ ਕੱਢਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ, ਬੋਰਡ ਉੱਪਰ ਟੰਗਤਾ ਪੱਕਾ ਹੀ। ਲੈ ਤਾਂ ਆਪਾਂ ਸਮਾਨ ਬਾਹਰ ਤੇ ਮੁੰਡਾ ਆਇਆ ਫੋਟੋ ਕਾਪੀ ਕਰਾਉਣ। ਲਾਈਟਾਂ ਜਗਾਈਏ, ਹਨੇਰਾ ਬੜਾ ਅੰਦਰ। ਵੱਜ ਗਏ ਨੇ ਪੌਣੇ ਅੱਠ। ਝਾੜੂ ਅਜੇ ਲਾਉਣਾ, ਇਹ ਸਮਾਨ ਦੇ ਕੇ ਮੁੰਡੇ ਨੂੰ ਫਿਰ ਲਾਉਣੇ ਝਾੜੂ ਫੋਟੋ ਕਾਪੀ ਕਰਕੇ। ਜੀ ਸਾਰਿਆਂ ਨੂੰ ਜੀ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਚੌਵੀ ਤਰੀਕ, ਦਿਨ ਸ਼ਨੀਵਾਰ, ਦੋ ਹਜ਼ਾਰ ਛੱਬੀ। ਅੱਜ ਲੱਗੇ ਆ ਦਿਨ ਦੀ ਸ਼ੁਰੂਆਤ ਕਰਨ ਤੇ ਦਿਖਾਉਂਦੇ ਅੱਜ ਕੀ ਕੁਝ ਕਰਦੇ ਆ ਦਿਨ ਦੇ ਵਿੱਚ, ਕਿੱਧਰ ਨੂੰ ਜਾਂਦੇ ਆ। ਆਹ ਦਿਖਾਉਂਦੇ ਆ ਬਾਹਰ ਦਾ ਮੌਸਮ ਅੱਜ। ਆ ਵੀ ਚੱਲਿਆ ਸਕੂਲੇ। ਸਤਿ ਸ਼੍ਰੀ ਅਕਾਲ ਜੀ। ਇਹ ਸਕੂਲੇ ਜਾਣੋਂ ਬਹੁਤ ਡਰਦਾ ਵਾ, ਲੁਕ ਜਾਂਦਾ ਬਸ ਦੇਖ ਕੇ। ਹੈਂ, ਅੱਜ ਆ ਗਿਆ ਢੀਕੇ। ਚੱਲ ਅੱਜ ਦੇਖਦੇ ਆ ਅੱਜ ਵੀ ਬੱਸ ਆਉਂਦੀ ਆ, ਲੁਕਦਾ ਕਿ ਨਹੀਂ ਲੁਕਦਾ ਅੱਜ। ਹੈ ਵੀ ਇਹ ਰੋਜ਼ ਬੱਸ ਦੇਖ ਕੇ ਲੁਕ ਜਾਂਦਾ, ਕਹਿੰਦਾ ਬੱਸ ਆਉਂਦੀ ਵਾਲੀ ਆ, ਲੁਕ ਜਾਈਏ ਹੁਣ। ਸਕੂਲੇ ਜਾਣ ਤੋਂ ਡਰਦਾ ਬਹੁਤਾ। ਵੱਜ ਗਏ ਨੇ ਨੌਂ। ਕੰਮਾਂ ਕਾਰਾਂ ਵਾਲੇ ਸਭ ਜਾ ਰਹੇ ਨੇ, ਸਕੂਲਾਂ ਵਾਲੇ ਸਕੂਲੇ ਜਾ ਰਹੇ ਨੇ ਤੇ ਸੂਰਜ ਦੇਵਤਾ ਵੀ ਨਿਕਲ ਰਿਹਾ। ਅੱਜ ਪੂਰੀ ਧੁੱਪ ਲੱਗੂ ਲੱਗਦਾ ਕੜਾਕੇ ਦੀ। ਅੱਜ ਮੌਸਮ ਐਨ ਵਧੀਆ ਹੋਊਗਾ। ਲਓ ਜੀ, ਸਭ ਕੰਮਾਂ ਕਾਰਾਂ ਵਾਲੇ ਚਲੇ ਡਿਊਟੀ ਤੇ। ਰਾਜੂ ਵੀ ਚੱਲਿਆ, ਬੱਚੇ ਛੱਡ ਕੇ ਆਇਆ। ਧੁੱਪ ਕੜਾਕੇ ਦੀ ਅੱਜ, ਮੌਸਮ ਐਨ ਵਧੀਆ। ਹਾਂ ਜੀ, ਚਲੇ। ਲਓ।
ਰਾਤ ਦਾ ਸਮਾਨ ਕੱਢਿਆ ਨਹੀਂ ਅਜੇ, ਹੁਣ ਕੱਢਣਾ ਪੈਣਾ, ਧੁੱਪ ਲੱਗ ਰਹੀ, ਧੁੱਪ ਦੇ ਵਿੱਚ ਕੱਢ ਦਈਦਾ ਸਮਾਨ ਸਾਰਾ ਫਰਿੱਜ ਚੋਂ। ਕੱਢਦੇ ਆ ਸਮਾਨ। ਸੂਰਜ ਦੇਵਤਾ ਐਨ ਚਮਕ ਰਿਹਾ ਅੱਜ ਪਿੱਪਲਾਂ ਦੇ ਵਿੱਚ ਦੀ। ਚਲੋ ਮਾਤਾ ਚੱਲੀ ਆ ਦੀਪੀ ਕੋਲ ਨੂੰ, ਕੁੜੀ ਕੋਲ ਨੂੰ ਆਪਣੀ ਛੱਡ ਕੇ ਆਈਏ ਬੱਸ ਅੱਡੇ ਤੇ। ਇਹ ਸਮਰਾਲਾ ਚੌਂਕ ਨੂੰ ਬੱਸ ਚੱਲਦੇ ਆ ਹੁਣ ਘਰ। ਟ੍ਰੈਫਿਕ ਬਹੁਤ ਆ, ਜਾਮ ਲੱਗ ਜਾਂਦਾ। ਲਓ ਜੀ, ਅੱਜ ਚੌਵੀ ਤਰੀਕ, ਮੌਸਮ ਕੱਲ ਮੀਂਹ ਪੂਰਾ ਪੈਂਦਾ ਸੀ, ਅੱਜ ਧੁੱਪ ਨਿਕਲੀ ਹੈ ਕੜਾਕੇ ਦੀ ਐਨ। ਬੂਟ ਸੁੱਕਣੇ ਪਾਏ ਨੇ, ਕੱਲ ਗਿੱਲੇ ਹੋ ਗਏ ਸੀਗੇ ਧੁੱਪ 'ਚ। ਤੇ ਲੰਬੜਦਾਰ ਸਾਹਿਬ ਅੱਜ ਨਿਕਲੇ ਆ ਬਾਹਰ, ਨਹੀਂ ਅੰਦਰੇ ਬੈਠੇ ਰਹਿੰਦੇ ਅੱਜ, ਅੱਜ ਨਿਕਲੇ ਨੇ ਬਾਹਰ। ਧੁੱਪ ਪੂਰੀ ਆ ਐਨ ਕੜਾਕੇ ਦੀ, ਅੰਦਰ ਬੈਠੇ ਠੰਡ, ਬਾਹਰ ਧੁੱਪ ਚੁੱਭਦੀ ਆ। ਸਕੂਲ ਦੇ ਛੁੱਟੀ ਦਾ ਟਾਈਮ ਹੋ ਗਿਆ, ਸਵੇਰ ਵਾਲੀ ਜਿਹੜੀ ਸ਼ਿਫਟ ਜਾਂਦੀ ਆ ਬਾਰਾਂ ਸਵਾ ਬਾਰਾਂ ਵਜੇ ਉਹ ਛੁੱਟੀ ਹੋ ਜੂ, ਦੂਜੀ ਸ਼ਿਫਟ ਜਾਊਗੀ ਸਕੂਲੇ ਇੱਕ ਵਜੇ ਲੱਗਦਾ ਉਹਨਾਂ ਦਾ, ਇੱਕ ਸਵਾ ਇੱਕ ਵਜੇ। ਲਓ ਜੀ ਛੁੱਟੀ ਹੋ ਗਈ ਆ ਸਵੇਰ ਵਾਲੀ ਸ਼ਿਫਟ ਨੂੰ, ਬੱਚਿਆਂ ਨੂੰ ਇਸ ਟਾਈਮ ਛੁੱਟੀ ਹੋ ਗਈ ਆ। ਹੋਰ ਕਿੱਦਾਂ? ਨਹੀਂ ਨਹੀਂ, ਦੂਜੀ ਸ਼ਿਫਟ ਜਾਊਗੀ ਹੁਣ, ਜਾਣੇ ਸ਼ੁਰੂ ਹੋ ਗਿਆ। ਤੇ ਪਹਿਲੀ ਸ਼ਿਫਟ ਨੂੰ ਛੁੱਟੀ ਹੋ ਗਈ ਹੈ ਸਵੇਰੇ ਸਾਢੇ ਸੱਤ ਵਜੇ ਵਾਲੀ ਛੁੱਟੀ ਹੁਣ ਸਵਾ ਬਾਰਾਂ।
जल्दी बैग रख के आ, जल्दी चल, तेरा घर देखूं तो।
ਆੜੀ ਮਿਲ ਗਈ, ਆੜੀ ਆੜੀ ਆ ਗਈ ਮੰਨਾ ਸਕੂਲੋਂ, ਮੰਨਾ ਸਕੂਲੋਂ ਆ ਗਈ, ਇੱਕ ਰਹਿੰਦਾ ਅਜੇ ਸਕੂਲੇ।
ਚੱਲਿਆ ਮਿਸਤਰੀ? ਚੱਲਿਆ ਪਟਵਾਰੀ ਵੀ। ਵੀਡੀਓ ਬਣਾ ਦੀ ਇੱਕ। ਆ ਗਿਆ ਸਕੂਲੋਂ ਇਹ ਵੀ। ਤੈਨੂੰ ਗਿਆ ਨਹੀਂ? ਆਜਾ ਆਜਾ। ਕੀ ਕਰਨ ਲੱਗਿਆ? ਅੱਛਾ, ਚਲੋ ਜਾਣਾ ਨਹੀਂ ਘਰ ਨੂੰ? ਹੈਂ, ਘਰ ਨੂੰ ਜਾਣਾ ਨਹੀਂ?
ਹਾਂਜੀ।
ਜਾਣਾ ਨਹੀਂ?
ਉਹ ਕੋ ਲੈਣਾ ਸੀ ਸਮਾਨ ਜੀ।
ਅੱਛਾ, ਹੋ ਗਿਆ। ਕੀ ਪਰਚੀਆਂ ਬਣਾਈਆਂ?
ਨਹੀਂ ਨਹੀਂ। ਹਾਂ ਹਾਂ, ਨੌਵੀਂ ਚ ਆਇਆ ਸੀ ਜੀ ਗੱਲ।
ਅੱਛਾ ਅੱਛਾ, ਨਵੇਂ ਜਾ ਰਹੇ। ਚਲੋ,
ਸਹਿਜ।
ਇਹ ਤੇ ਵੀ ਗੇੜਾ ਦਿਆ ਕਰਾਂਗੇ ਭਰਾ ਨੂੰ, ਗੋਡੇ ਗਾਡੇ ਚੱਲਣ ਲੱਗ ਜਾਣਗੇ। ਬਹੁਤ ਟਾਈਮ ਹੋ ਗਿਆ ਸਾਈਕਲ ਚਲਾਇਆ ਨਹੀਂ ਹੈਗਾ। ਮੈਂ ਕਿਹਾ ਜਦ ਦੀ ਦੁਕਾਨਦਾਰੀ ਸ਼ੁਰੂ ਕੀਤੀ ਹੈ, ਵੀਹ ਪੱਚੀ ਸਾਲ ਹੋ ਗਏ, ਸਾਈਕਲ ਹੀ ਨਹੀਂ ਚਲਾਇਆ ਹੈਗਾ। ਲੰਬਾ ਰੂਟ ਕੱਢਾਂਗੇ ਦਿਨ ਸਾਈਕਲ ਤੇ। ਵੱਜ ਗਏ ਨੇ ਛੇ, ਸਮਾਨ ਲਾਤਾ ਸੀਗਾ, ਡਿਊਟੀ ਸ਼ੁਰੂ ਆਪਣੀ। ਬਾਕੀ ਮੌਸਮ ਠੰਡਾ ਪੂਰਾ, ਠੰਡ ਸਵੇਰੇ ਸ਼ਾਮ ਪੂਰੀ ਹੋ ਗਈ ਆ, ਐਨ ਪੂਰੀ ਠੰਡ ਆ ਸਵੇਰੇ ਸ਼ਾਮ। ਦੁਪਹਿਰ ਨੂੰ ਧੁੱਪ, ਸਵੇਰੇ ਸ਼ਾਮ ਠੰਡ ਪੂਰੀ। ਤੇ ਸਵੇਰੇ ਠੰਡ ਹੋਊਗੀ, ਸਵੇਰੇ ਜਾਣਾ ਆਲਮਗੀਰ, ਸਵੇਰੇ ਠੰਡ ਪੂਰੀ ਹੋਊਗੀ। ਲਓ ਜੀ, ਵੱਜ ਗਏ ਨੇ ਸੱਤ, ਵੇਲਾ ਰਹਿਰਾਸ ਸਾਹਿਬ ਦਾ, ਲੇਟ ਆ ਥੋੜ੍ਹੇ ਜਿਹੇ, ਹਜੇ ਵੱਜੇ ਨੇ ਸੱਤ। ਆ ਲਓ ਜੁਗਾੜ। ਵੇਲਾ ਰਹਿਰਾਸ ਸਾਹਿਬ ਦਾ ਕੀਰਤਨ ਹੋ ਰਿਹਾ।
ਬਸੰਤ ਹੈ, ਬਸੰਤ ਦੇ ਸ਼ਬਦ ਪੜ੍ਹੇ ਜਾ ਰਹੇ ਆ। ਲੋ ਜੀ, ਰੌਣਕਾਂ ਲੱਗੀਆਂ ਰੋਡ ਦੇ ਉੱਤੇ। ਉਹ ਪਰੇ ਗਰਾਊਂਡ 'ਚ ਜੇਸੀਬੀ ਚੱਲਦੀ ਪਈ ਹੈ ਗਰਾਊਂਡ 'ਚ। ਮੇਰੇ ਖਿਆਲ ਕੱਲ੍ਹ ਨੂੰ ਪਾਰਕਿੰਗ ਭੋਗ ਆ ਆਪਣੇ ਬਲਰਾਜ ਸਿੰਘ ਰਾਜਾ ਦਾ, ਤੇ ਉਹਦੇ ਕਰਕੇ ਪਾਰਕਿੰਗ ਬਣਾਉਣਗੇ ਗਰਾਊਂਡ ਦੇ ਵਿੱਚ, ਟੋਭੇ ਦੇ ਵਿੱਚ। ਲੱਗੇ ਹੋਏ ਆ ਤਿਆਰੀਆਂ ਕਰਨ, ਜੇਸੀਬੀ ਚੱਲ ਰਹੀ ਆ। ਰੋਡ ਤੇ ਆਵਾਜਾਈ ਪੂਰੀ ਆ ਇਸ ਟਾਈਮ, ਗਾਹ ਪੈ ਰਿਹਾ ਰੋਡ ਦੇ ਉੱਤੇ ਪੂਰਾ। चले वैष्णो देवी, चलो बढ़िया।
मैं तो कभी जाता ही नहीं हूँ।
हाँ, पहली बार जा रहा है?
हाँ, पहली बार।
चल जाया जाया।
वो भी डोली तो दो दो बार आ गया घूम के।
हाँ, डोली दूसरी बार चली, तीसरी बार?
तीसरी बार जा रहा।
ਹਾਂ, ਸਾਡੇ ਕੁੜੀ ਕੰਮ ਕਰਦੀ ਚੱਲੀ ਆ ਵੈਸ਼ਨੋ ਦੇਵੀ। ਟਾਈਮ ਹੋ ਗਿਆ ਪੌਣੇ ਦਸ, ਕਰੀਏ ਸਮਾਨ ਇਕੱਠਾ ਹੁਣ। ਠੰਡ ਵੀ ਹੈਗੀ ਅੱਜ, ਸਵੇਰੇ ਜਾਣਾ ਆਲਮਗੀਰ ਸਾਹਿਬ, ਸਵੇਰੇ ਠੰਡ ਪੂਰੀ ਹੋਊਗੀ। ਬੋਰਡ ਬੋਰਡ ਇੱਧਰ ਕੀਤਾ ਉਧਰੋਂ, ਪਰ ਇਹ ਗੱਡੀ ਵਾਲੇ ਨੇ ਫਸਾ ਲਿਆ ਜੀ ਵਿੱਚ, ਫਿਰ ਉਧਰੋਂ ਲਾਹ ਕੇ ਇੱਧਰਲੇ ਪਾਸੇ ਲਾਇਆ, ਨਹੀਂ ਉਹਨੇ ਪੜ ਦੇਣਾ ਸੀ ਅੱਜ, ਬਚਾਅ ਹੋ ਗਿਆ।
तेजी से।
ਅੱਜ ਪੁੱਠਾ ਕੰਮ ਕਰਤਾ ਨਾ, ਰੈਕ ਬਾਅਦ ਚ ਫਰਿੱਜ ਪਹਿਲਾਂ ਵਾੜਤੀ। ਚਲੋ ਕੋਈ ਗੱਲ ਨਹੀਂ, ਅੱਜ ਛਤਰੀ ਵੀ ਇਕੱਠੀ ਕਰਨ ਵਾਲੀ ਆ, ਛਤਰੀ ਵੀ ਇਕੱਠੀ ਕਰਦੇ, ਤਾਲੇ ਵੀ ਲਾਉਣੇ ਅੱਜ ਤਾਂ, ਇੱਧਰ ਵਾਲੇ ਵੀ ਉੱਧਰ ਵਾਲੇ ਵੀ। ਚਲੋ ਤਾਲੇ ਵੀ ਲਾਓ। ਠੰਡ ਬਹੁਤ ਹੋ ਗਈ ਅੱਜ, ਸਵੇਰੇ ਪਤਾ ਲੱਗੂ ਠੰਡ। ਲਾ ਦੇ ਵੀ ਲਾ ਤਾਲੇ ਫਟਾਫਟ, ਚਲੀਏ, ਠੰਡ ਹੋ ਗਈ ਅੱਜ, ਪਹਿਲਾਂ ਨਾਲੋਂ ਠੰਡ ਵੱਧ ਲੱਗਦੀ ਅੱਜ। ਗੱਡੀ ਤਿਆਰ ਕੀਤੀ ਆ, ਇਹ ਤੇ ਵੀ ਗੇੜਾ ਕੱਢ ਕੇ ਆਵਾਂਗੇ ਇਹਦਾ, ਦਸ ਪੰਦਰਾਂ ਕਿਲੋਮੀਟਰ ਦੇਖਾਂਗੇ ਚਲਾ ਕੇ ਇਹਨੂੰ ਵੀ ਕਿੱਦਾਂ ਦੀ ਚੱਲਦੀ ਆ। ਸੋਮਵਾਰ ਦੇਖਾਂਗੇ, ਸ਼ਾਇਦ ਟਰਾਈ ਕਰੀਏ ਦੁੱਖ ਨਿਵਾਰਨ ਸਾਹਿਬ ਨੂੰ।
ਵੱਜ ਗਏ ਨੇ ਦਸ ਵੱਜ ਕੇ ਪੰਜ ਮਿੰਟ ਹੋ ਗਏ ਨੇ। ਮੈਂ ਤਿਆਰੀ ਕਰਦੇ ਪਏ ਜਾਣ ਦੀ। ਸਮਾਨ ਕਰ ਲਿਆ ਇਕੱਠਾ, ਤਾਲੇ ਲਾ ਦਈਏ। ਚਲੋ ਜੀ, ਕਰਨ ਲੱਗਿਆ ਹੁਣ ਸ਼ਟਰ ਡਾਊਨ ਨਾਲ ਬਲੌਕ ਡਾਊਨ। ਬਲੌਗ ਦਾ ਵੀ ਕਰਦੀ ਸਮਾਪਤੀ। ਸਵੇਰੇ ਜਾਣਾ ਆਲਮਗੀਰ ਪੈਦਲ ਤੁਰ ਕੇ, ਛੇਵਾਂ ਸੰਡੇ ਆ। ਚੱਲਦੇ ਆ ਜੀ।